ਲਓ ਮਿੱਤਰੋ, ਸਾਰਿਆਂ ਨੂੰ ਗੁੱਡ ਮਾਰਨਿੰਗ। ਅੱਜ ਹੈ ਜੀ ਚੌਵੀ ਦਸੰਬਰ ਤੇ ਆਪਾਂ ਉੱਠ ਖੜੇ ਸਵੇਰ ਸਵੇਰ। ਹੁਣ ਸਾਢੇ ਕੁ ਸੱਤ ਦਾ ਟਾਈਮ ਹੈ ਤੇ ਆਪਾਂ ਅੱਜ ਕਰਦੇ ਹਾਂ ਬਾਈ ਸਰਹੰਦ ਜਾਣ ਦੀ ਤਿਆਰੀ। ਮੈਂ ਦੋਵਾਂ ਡੇਢ ਘੰਟੇ ਦੇ ਵਿੱਚ ਆਪਾਂ ਚੱਲ ਪੈਣਾ ਤੇ ਮੇਰਾ ਖਿਆਲ ਆ ਵੀ ਦਿਨ ਲੱਗਣੇ ਆਪਾਂ ਨੂੰ ਪੰਜ ਤੇ ਵੀਡੀਓ ਬਣਨੀਆਂ ਦਸ ਤੋਂ ਬਾਰਾਂ ਤੇ ਕਲਿੱਪਾਂ ਦਾ ਬਹੁਤ ਸਾਰੀਆਂ ਆਉਣਗੀਆਂ ਵੀ ਆਪਣੀਆਂ ਇੰਸਟਾਗ੍ਰਾਮ ਤੇ। ਤੇ ਮੈਨੂੰ ਪਤਾ ਵੀ ਤੁਸੀਂ ਭਰਵਾਂ ਹੁੰਗਾਰਾ ਜ਼ਰੂਰ ਦਿਓਗੇ ਜਿਵੇਂ ਪਹਿਲਾਂ ਵਾਲੀ ਵੀਡੀਓ ਨੂੰ ਦਿੰਦੇ ਹੋ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਣਾ ਸਾਰਾ ਵਲੌਗ ਜੀ ਦੇਖਿਓ ਤੁਸੀਂ ਤੇ ਕਿਵੇਂ ਜਾਂਦਾ। ਪਹਿਲੀ ਵਾਰ ਆਪਾਂ ਸਰਹੰਦ ਜਾਂਦੇ ਹਾਂ ਆਪਣੇ ਟਰੈਕਟਰ ਤੇ। ਠੀਕ ਹੈ ਜੀ।
ਫਾਈਨਲ ਅਸੀਂ ਹੁਣ ਹੋ ਗਏ ਰੈਡੀ ਤੇ ਆਹ ਆਪਣਾ ਭਤੀਜ ਜਿਹੜਾ ਇਹ ਕਹਿੰਦਾ ਮੈਂ ਘਰ ਸਾਂਭੂਗਾ ਬਈ, ਉਹ ਘੰਟਾ ਬਾਏ ਕਰਦੇ ਹੁਣ ਇਹਦੇ ਚ ਕਹਿੰਦੇ ਚਲੋ।
ਲਓ ਮਿੱਤਰੋ, ਆ ਬਾਈ ਨੇ ਥੋੜੇ ਕਿੰਨੂ।
ਲਓ ਜੀ, ਆਪਾਂ ਫਾਈਨਲ ਹੋ ਗਏ ਰੈਡੀ ਤੇ ਸਾਰੀ ਸੰਗਤ ਪਹੁੰਚ ਗਈ ਬਈ, ਟਰਾਲੇ 'ਚ ਗਏ ਬੈਠ। ਤੇ ਸਭ ਤੋਂ ਪਹਿਲਾਂ ਆਪਾਂ ਆਪਣੇ ਗੁਰੂ ਘਰ ਮੱਥਾ ਟੇਕਾਂਗੇ, ਅਰਦਾਸ ਕਰਕੇ ਚੱਲਾਂਗੇ ਬਈ। ਤੇ ਆਹ ਡਰਾਈਵਰ ਬੜਾ ਹੱਸਦਾ ਯਾਰ। ਆਪਾਂ ਚੱਲੇ ਤਾਂ ਬਈ ਸੋਗ ਮਨਾਉਣਾ ਯਾਰ ਸ਼ਹੀਦੀ ਦਿਹਾੜੇ 'ਤੇ, ਤੇ ਆਪਾਂ ਟੇਕਿਆ ਬਾਈ ਜੀ ਗੁਰੂ ਘਰ ਮੱਥਾ। ਮੱਥਾ ਟੇਕਣ ਤੋਂ ਬਾਅਦ ਆਪਾਂ ਫ਼ਤਿਹਗੜ੍ਹ ਸਾਹਿਬ ਨੂੰ ਚਾਲੇ ਪਾਤੇ। ਆਹ ਦੇਖੋ ਆਪਣੇ ਪਿੰਡ ਵਾਲਾ ਗੁਰੂ ਘਰ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਆਪਾਂ ਤੁਹਾਨੂੰ
ਝੰਡੇ ਦਿੱਤੇ ਲਾ।
ਲੋਕਾਂ ਦਾ ਇਹੋ ਜਿਹਾ ਕਿ ਵੀ ਸਾਨੂੰ ਹੱਥ ਮਾਰਦੇ ਬੁੜਕਾ ਕਰਕੇ ਸੀ। ਇਹ ਹਵਾ ਕਢਾਉਣ ਵਾਲੀ ਅੰਦਰ ਤੇ ਵੀ ਕਹਿੰਦਾ ਟਾਇਰਾਂ ਦੀ ਬਾਹਲੀ ਹੈ, ਬਾਹਲੀ ਆ। ਮੈਂ ਕਈਆਂ ਟਰਾਲੀਆਂ ਦਿਖਾਇਆ।
ਆਹ ਸਿੰਘ ਨੇ ਤਾਂ ਮੈਨੂੰ ਲੱਗਦਾ ਬਈ ਕੇਸ ਰੱਖਣ ਦੀ ਤਿਆਰੀ ਕਰ ਲਈ।
ਬਾਹਰ ਹੀ ਬੈਠਣਗੇ ਚੋਬਰ। ਕੌਣ ਹੈ?
ਬਈ ਕੰਮ ਹੋਰ।
ਲਓ ਜੀ, ਫ਼ਤਿਹਗੜ੍ਹ ਸਾਹਿਬ ਜਾਣ ਵਾਲੀ ਸਾਰੀ ਸੰਗਤ ਨੂੰ ਬੇਨਤੀ ਹੈ, ਟਰੈਕਟਰ ਆਪਾਂ ਜੀ ਆਪਣਾ ਸੇਫਟੀ ਦੇ ਨਾਲ ਚਲਾਓ ਬਈ, ਬਾਹਲੀ ਹੁੱਲੜਬਾਜੀ ਨਾ ਕਰੋ। ਤੇ ਆਪਾਂ ਮੱਥਾ ਟੇਕਣ ਦੀ ਵੀਡੀਓ ਅਗਲੇ ਵਲੌਗ ਦੇ ਵਿੱਚ ਦਿਖਾਵਾਂਗੇ ਤੁਸੀਂ, ਤੇ ਆਪਾਂ ਸਾਰਾ ਵੀਡੀਓ ਤੁਸੀਂ ਧਿਆਨ ਦੇ ਨਾਲ ਦੇਖਣਾ ਬਈ। ਤੇ ਤੁਹਾਨੂੰ ਸਾਰਾ ਨਗਰ ਕੀਰਤਨ ਵੀ ਦਿਖਾਵਾਂਗੇ, ਅਗਲੀ ਵੀਡੀਓ ਦੇ ਵਿੱਚ ਦੇਖਣਾ ਤੁਸੀਂ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਐਂਡ ਕਰਦੇ ਹਾਂ ਜੀ ਵੀਡੀਓ ਦਾ, ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।